ਲਲਕਾਰੇ ਆਂਦਾ। ਓਹੋ, ਓ ਵਾਹ ਬਾਈ ਵਾਹ, ਓ ਬੱਲੇ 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 ਬੱਲੇ, ਓਹੋ, ਵਾਹ ਬਾਈ ਵਾਹ। ਲੈ ਗੱਲ ਹੁਣ ਬਣੀ ਐ, ਕਹਿੰਦਾ ਗੱਲ ਹੁਣ ਬਣੀ ਐ।
ਤੇ ਆਹ ਵੇਖੋ ਤੁਸੀਂ ਬਾਬੇ ਕਿਵੇਂ ਬਲਦ ਗੱਡੇ ਦੇ ਉੱਤੇ ਆਪਦੇ ਖੇਤ ਚੋਂ ਲੈ ਕੇ ਜਾ ਰਹੇ ਆ। ਦੇਖੋ ਤੁਸੀਂ, ਚਾਹ ਵੀ ਪੀਂਦੇ ਆ ਬਾਬਿਆਂ ਕੋਲੋਂ, ਥੋੜੀ ਜਿਹੀ ਪਾ ਰਿਓ ਭੈਣੇ।
ਹਾਂਜੀ, ਬੱਗਰ ਸਿੰਘ ਜੀ ਪ੍ਰਤਾਪ।
ਇਹ ਤੁਹਾਡਾ ਪਿੰਡ ਕਾਲੀ ਰੌਣੀ ਹੈ? ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਨਵੇਂ ਵੀਡੀਓ ਦੇ ਵਿੱਚ। ਤੇ Punjab ਦੇ ਨਾਲ ਲੱਗਦੇ ਸੂਬੇ rajasthan ਦੇ ਵਿੱਚ ਮੌਕੇ ਤੇ ਮੌਜੂਦ ਹਾਂ ਤੇ ਅਸੀਂ rajasthan ਦੇ ਇੱਕ ਪਿੰਡ ਕਾਲੀ ਰੌਣ 'ਚ ਇਸ ਵੇਲੇ ਜਾ ਰਹੇ ਹਾਂ, ਜਿੱਥੇ ਕਿ ਵੱਡੇ ਪੱਧਰ ਤੇ kushti ਦਾ ਮੁਕਾਬਲਾ ਜਿਹੜਾ ਉਹ ਆਯੋਜਿਤ ਕੀਤਾ ਗਿਆ ਤੇ Punjab ਦੇ ਨਾਮੀ ਭਲਵਾਨ ਉਸ ਅਖਾੜੇ ਦੇ ਵਿੱਚ, ਉਸ kushti ਦੇ ਵਿੱਚ ਹਿੱਸਾ ਲੈਣ ਲਈ ਆ ਰਹੇ ਆ। ਤੇ ਮੇਰੇ ਨਾਲ ਮੇਰਾ ਬਾਈ ਰਾਜੂ ਸੋਨੀ ਵੀ ਹੈ, ਜੋ ਕਿ Punjab ਕੇਸਰੀ ਦੇ ਪੱਤਰਕਾਰ ਵੀ ਹੈ ਸਾਡੇ ਹਲਕੇ ਤੋਂ, ਸਾਡੇ ਸਾਦੁਲ ਸ਼ਹਿਰ ਇਲਾਕੇ ਤੋਂ। ਤੇ ਜਾ ਰਹੇ ਹਾਂ, ਇੱਥੋਂ ਤਕਰੀਬਨ ਪੰਜ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਆ। ਤੇ rajasthan ਦੀਆਂ ਸੜਕਾਂ ਤੁਸੀਂ ਵੇਖੋ ਤੇ ਆਹ ਸਰ੍ਹੋਂ ਦੇ ਖੇਤ ਵੇਖੋ ਤੁਸੀਂ, ਪੂਰੇ ਪੀਲੇ ਪੀਲੇ ਫੁੱਲ ਤਿਆਰ ਆ ਸਰ੍ਹੋਂ ਦੀ ਜਿਹੜੇ ਫੁੱਲ ਆ।
ਸਰੋਂ ਦੇ ਖੇਤ ਦਿਖਾਓ ਦੀਪਕ ਜੀ, ਸਰੋਂ ਦੇ ਖੇਤ ਹੈ, ਸਰੋਂ ਤਿਆਰ ਹੈ।
ਤੇ ਇਹ ਸੜਕਾਂ, ਇਹ ਜਿਹੜੀ ਸੜਕ ਆ ਸਿੱਧੀ ਇਹ ਉਸ ਪਿੰਡ ਨੂੰ ਜਾਂਦੀ ਹੈ ਕਾਲੀ ਰੌਣ, ਜਿੱਥੇ ਕਿ ਜਿਹੜੇ ਸਾਡੇ ਪੰਜਾਬੀ ਭਰਾ ਬੈਠੇ ਆ ਉਹਨਾਂ ਵੱਲੋਂ ਇੱਕ ਹਰ ਸਾਲ ਉਹ Sports ਦਾ ਆਯੋਜਨ ਕਰਦੇ ਆ ਤੇ ਵੱਡੇ ਪੱਧਰ ਤੇ kushti ਦਾ ਜਿਹੜਾ ਮੁਕਾਬਲਾ ਉਹ ਆਯੋਜਨ ਕੀਤਾ। ਤੇ ਇਹ ਖੇਤਾਂ ਦੀਆਂ ਤਸਵੀਰਾਂ ਇੱਥੇ rajasthan ਦੇ। ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਪਿੰਡ ਕਾਲੀ ਰੌਣ ਦੇ ਵਿੱਚ, ਬਣੇ ਰਹੋ ਸਾਡੇ ਨਾਲ ਵੀਡੀਓ ਦੇ ਵਿੱਚ। ਦੋਸਤੋ, rajasthan ਜਿਹੜਾ ਸੂਬਾ ਉਹ ਬਲਦਾਂ ਲਈ ਤੇ ਊਠ ਗੱਡੀਆਂ ਲਈ ਅੱਜ ਵੀ ਆਪਣੇ ਆਪ 'ਚ ਮਸ਼ਹੂਰ ਹੈ। ਤੇ ਆਹ ਵੇਖੋ ਤੁਸੀਂ ਬਾਬੇ ਕਿਵੇਂ ਬਲਦ ਗੱਡੇ ਦੇ ਉੱਤੇ ਆਪਦੇ ਖੇਤ ਚੋਂ ਲੈ ਕੇ ਜਾ ਰਹੇ ਆ। ਦੇਖੋ ਤੁਸੀਂ, ਇਹ ਉਹ ਪਿੰਡ ਹੈ ਜਿੱਥੇ kushti ਦਾ ਮੁਕਾਬਲਾ ਜਿਹੜਾ ਵੱਡੇ ਪੱਧਰ ਤੇ ਆਯੋਜਿਤ ਕੀਤਾ ਗਿਆ। ਦੇਖੋ ਪ੍ਰਤਾਪਪੁਰਾ ਕਾਲੀ ਰੌਣ। ਤੇ ਹੁਣ ਆਪਾਂ ਚੱਲਦੇ ਹਾਂ ਉਸ ਗਰਾਊਂਡ 'ਚ ਜਿੱਥੇ ਖੇਡਾਂ ਚੱਲ ਰਹੀਆਂ।
ਲਓ ਅੱਜ ਦੇ kushti ਦੰਗਲ ਜਿਹੜਾ ਅਮਨਦੀਪ ਸਟੂਡੀਓ YouTube channel ਤੇ ਜਿਹੜਾ ਲਾਈਵ ਚੱਲ ਰਿਹਾ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ ਲਾਈਵ ਵਾਲੇ ਵੀਰ ਵੀ ਜਿਹੜੇ ਉਚੇਚੇ ਤੌਰ ਤੇ ਪੁੱਜੇ ਹੋਏ ਹੈ। ਅੱਜ ਇਸ kushti ਦੰਗਲ ਵਾਲੇ ਵੀਰ ਲਾਈਵ ਦਿਖਾ ਰਹੇ ਹੈ।
ਵਾਹ ਜੀ ਵਾਹ, ਬਹੁਤ ਵਧੀਆ ਚੱਲਦਾ ਹੋਇਆ ਮੁਕਾਬਲਾ। ਇੱਕ ਪਾਸੇ ਮਨੀਰ ਔਰ ਇਸ ਸਮੇਂ ਪ੍ਰਵੀਨ ਗੰਗਾਨਗਰ ਵਾਲਾ ਇਧਰਲੇ ਪਾਸੇ ਤੇ ਮਨੀਰ ਉੱਪਰਲੇ ਪਾਸੇ ਚਿੱਤ ਕਰਨ ਦੀ ਕੋਸ਼ਿਸ਼ ਕਰਦਾ ਏ। ਲਓ ਦੇਖਦੇ ਹਾਂ ਕੌਣ ਜਿੱਤਦਾ, ਕੌਣ ਹਾਰਦਾ ਹੈ। ਕਿ ਰਹਿੰਦੀ ਦਰਿਆ ਸਲਾਮਾ ਫਿਰ ਕਰਦੀ ਹੁੰਦਾ ਜਿਹੜਿਆਂ ਸਰੀਰਾਂ ਵਿੱਚ ਜ਼ੋਰ ਬਈ ਉਂਝ ਪੈਸੇ ਤੇ ਲੇਸਾਂ ਉਹ ਕੰਡੇ ਜੰਮਦੇ ਹੀ ਤਿੱਖੇ ਹੁੰਦੇ ਬੱਲਿਆ, ਟੀਕੇ ਲਾ ਕੇ ਨਾ ਦਲੇਰੀਆਂ ਵੀ ਆਉਂਦੀਆਂ। ਵਾਕਿਆ ਚੱਲਦੀ ਹੋਈ kushti ਇਹਨਾਂ ਮੱਲਾਂ ਦੇ ਦਰਮਿਆਨ ਬਹੁਤ ਵਧੀਆ ਮੁਕਾਬਲਾ। ਇਸ ਸਮੇਂ ਆ ਪਹਿਲਵਾਨ ਚਿੱਤ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ ਮਨੀਰ। ਉਹ ਮੁੱਲ ਪੈਂਦਾ ਨਹੀਂ ਫੋਕੇ ਲਲਕਾਰੇ ਆਂਦਾ। ਓਹੋ, ਓ ਵਾਹ ਬਾਈ ਵਾਹ, ਓ ਬੱਲੇ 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 ਬੱਲੇ, ਓਹੋ ਵਾਹ ਬਾਈ ਵਾਹ। ਲੈ ਗੱਲ ਹੁਣ ਬਣੀ ਐ, ਕਹਿੰਦਾ ਗੱਲ ਹੁਣ ਬਣੀ ਐ। ਆ ਵੀ ਨੌਜਵਾਨ ਪ੍ਰਵੀਨ ਗੰਗਾਨਗਰ ਦੇ ਮਨੀਰ, ਸੌਰੀ ਅਮਨ ਪਹਿਲਵਾਨ ਫਾਜ਼ਿਲਕਾ ਦੇ।
ਦੋਸਤੋ, ਇਹ ਰਸਤੇ ਦੀਆਂ ਤਸਵੀਰਾਂ, ਜਦੋਂ ਅਸੀਂ ਪਿੰਡ ਤੋਂ ਵਾਪਸ ਆ ਰਹੇ ਸੀ ਤਾਂ rajasthan ਦੇ ਵਿੱਚ ਜਿਹੜੇ ਲੋਕ ਰਹਿੰਦੇ ਆ, ਤੁਹਾਨੂੰ ਦਿਖਾਉਂਦੇ ਆ ਵੀ ਗਾਜਰਾਂ ਦੀ ਖੇਤੀ ਹੈ ਜਿਹੜੀ ਕਿਵੇਂ ਕਰਦੇ ਆ।
ਪ੍ਰਤਾਪਪੁਰਾ ਏਰੀਆ ਦਾ ਜੀ,
ਤੇ ਗਾਜਰ ਤਿਆਰ ਹੈ ਇਸ ਟਾਈਮ।
ਪ੍ਰਤਾਪਪੁਰਾ ਏਰੀਆ ਆਪਣਾ।
ਹਾਂ, ਪ੍ਰਤਾਪਪੁਰਾ। ਤੇ ਬਾਈ ਨਾਲ ਗੱਲਬਾਤ ਵੀ ਕਰਦੇ ਆ।
ਸੋਲਾਂ ਸੋਲਾਂ ਪੀਟੀਬੀ
ਤੇ ਇੱਧਰ ਆਓ ਬਾਈ ਜੀ, ਤੇ ਦੱਸੋ ਹੁਣ ਇਹ ਤਿਆਰ ਹੈ ਜਮਾ?
ਤਿਆਰ ਆ, ਓਕੇ ਆ ਗਾਜਰ, ਕੁਆਲਿਟੀ ਦੀ ਗਾਜਰ ਹੈ, ਪੀਕੇ ਨਾਂ ਦੀ ਗਾਜਰ ਹੈ।
ਹੂੰ ਠੀਕ ਹੈ। ਹੂੰ
ਹੂੰ rajasthan ਸਾਧੂ ਵਾਲੇ ਤੋਂ ਗਾਜਰ ਰਹਿੰਦੀ ਹੈ ਬੀਜ।
ਠੀਕ ਹੈ।
ਤੇ ਤੀਹ ਪੀਟੀਬੀ ਪਿੰਡ ਆਪਣਾ ਤੇ ਸੋਲਾਂ ਕੇ ਆਰ ਡਬਲਯੂ ਤੇ ਗਾਜਰ ਲਾਈ ਹੈ ਰੋਡ ਤੇ।
ਹੂੰ ਇਹ ਕਿੰਨੇ ਕਿੰਨੇ ਏਰੀਏ 'ਚ ਬੀਜੀ ਵੀ ਹੈ ਗਾਜਰ ਹੈ ਜਿਹੜੀ ਹੈ?
ਇਹ ਪੈਂਤੀ ਖਾਲੀਆਂ ਚੋਂ ਪੈਂਹਠ ਸੱਤਰ ਗੱਟੇ ਹੁੰਦੇ ਆ।
ਸੱਤਰ ਗੱਟੇ ਮਾਲ ਨਿਕਲ ਜੂਗਾ।
ਹਾਂ, ਸੱਤਰ ਗੱਟੇ ਹੁੰਦੇ ਆ ਪੈਂਤੀ ਖਾਲੀਆਂ ਚੋਂ।
ਠੀਕ ਹੈ। ਤੇ ਜਦੋਂ
ਠੀਕ ਹੈ।
ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ ਜਦੋਂ ਤੁਸੀਂ ਤਿਆਰ?
ਇਹ ਲਮਸਮ ਤਿੰਨ ਸੌ ਬਾਈ ਕੁ ਦਿਨਾਂ ਚ ਤਿਆਰ ਕਰ ਦਿੱਤੀ ਅਸੀਂ।
ਅੱਛਾ,
ਠੀਕ ਹੈ, ਦੋ ਸਪਰੇਆਂ ਹੋਈਆਂ ਲਗਭਗ ਤੇ ਕਚਰੇ ਵਾਸਤੇ ਤੇ।
ਹੂੰ
मैं आपको दिखाऊंगा इस तरह से
ਹੂੰ,
ਤੇ ਇੱਕ ਚੀਜ਼ ਹੋਰ ਦੱਸ ਬਈ,
ये गा- ये गाजर है।
ਹਾਂਜੀ,
ਬਈ ਜਿਵੇਂ ਇਹਨੂੰ ਤੁਸੀਂ ਸਾਧੂ ਵਾਲੀ ਲੈ ਕੇ ਜਾਂਦੇ ਹੋ, ਫਿਰ ਉਸ ਤੋਂ ਬਾਅਦ ਕੋਈ ਵਜਨ ਘਟਦਾ ਜਾਂਦਾ ਜਦੋਂ ਧੋਤੇ ਬਾਅਦ?
ਹਾਂ, ਵਜ਼ਨ ਕੋਈ ਘੱਟ ਨਹੀਂ, ਅਸੀਂ ਤਾਂ ਧਵਾ ਕੇ ਇਹਨੂੰ ਤਿਆਰ ਕਰਕੇ ਨਵੀਂ ਤਸਵੀਰ ਚ ਗੱ- ਗੱਟਿਆਂ 'ਚ ਪੈਕ ਕੀਤੀ ਜਾਏਗੀ।
ਕਿੰਨਾ ਕੁ ਫਰਕ ਪੈ ਜਾਂਦਾ?
ਕੋਈ ਲਮਸਮ ਦੋ ਚਾਰ ਸੌ ਗ੍ਰਾਮ।
ਇਹ ਬੀਜ ਬੂਜ ਕਿਹੜਾ ਇਹਦਾ?
ਪੀਕੇ ਨਾਂ ਦਾ ਬੀਜ ਹੈ, ਪੀਕੇ, ਪੀਕੇ
ਕੀਕੇ ਪੀਕੇ। ਠੀਕ ਆ।
ਜਤੀ ਗਾਜਰ ਲਿਆ ਪਹਿਲੇ ਬਾਰੀ।
ਰੇਟ ਕੀ ਚੱਲ ਰਿਹਾ ਹੁਣ ਮੰਡੀ 'ਚ?
ਲਮਸਮ ਪੰਦਰਾਂ ਅਠਾਰਾਂ ਰੁਪਏ ਗਾਜਰ, ਲਮਸਮ ਪੰਦਰਾਂ ਅਠਾਰਾਂ ਰੁਪਏ ਗਾਜਰ ਚੱਲੀ ਜਾਂਦੀ ਹੈ ਇਸ ਟਾਈਮ।
ਕੀ ਇਸ ਟਾਈਮ? ਪੰਦਰਾਂ ਅਠਾਰਾਂ ਰੁਪਏ
ਹਾਂ, ਪੰਦਰਾਂ ਅਠਾਰਾਂ ਰੁਪਏ, ਹਾਂ, ਚਾਰ ਸੌ ਰੁਪਏ ਗੱਟਾ ਚੱਲੀ ਜਾਂਦਾ ਹੈ।
ਕਿਲੋ, ਚਾਰ ਸੌ ਰੁਪਏ ਗੱਟਾ।
ਹਾਂ, ਪੰਜਾਹ ਕਿਲੋ ਭਰਦੀ, ਪੰਜਾਹ ਕਿਲੋ।
ਗੱਟੇ 'ਚ ਕਿੰਨੀ ਕੁ ਆ ਜਾਂਦੀ ਹੈ? ਪੰਜਾਹ ਕਿਲੋ ਆ ਜਾਂਦੀ ਹੈ? ਠੀਕ ਆ।
ਹੂੰ ਸਾ ਆਪਣਾ ਪ੍ਰਤਾਪਪੁਰਾ ਪਿੰਡ ਤੀਹ ਪੀਟੀ।
ਤੇ ਤੁਹਾਡਾ ਕਿਹੜਾ ਪਿੰਡ ਆ? rajasthan. ਇਹ ਤੁਹਾਡੀ ਆਪਦੀ ਹੈ ਪੈਲੀ?
ਹਾਂ, ਤੀਹ ਨਾ, ਠੇਕੇ ਉੱਤੇ ਹੈ।
ਠੇਕੇ ਲਈ ਵੀ ਹੈ।
ਹਾਂ
ਠੀਕ ਆ। ਇਹ ਸਾਰਾ ਉੱਥੋਂ ਤੱਕ ਗਾਜਰਾਂ ਹੀ ਆ।
ਹਾਂ, ਗਾਜਰਾਂ ਹੀ ਹੈ ਦੂਰ ਦੂਰ।
ਲੈ ਦੋ ਚਾਰ ਪੀਸ ਦਿਖਾਓ, ਫਿਰ ਆਪਾਂ ਚੱਲੀਏ।
ਉਹ ਲਿਆ ਮੁੰਡਿਆ ਪਰ ਖੜੇ।
ਇਹ ਟਰਾਲੀ ਵੀ ਭਰ ਰੱਖੀ ਆ।
ਆਹ ਟਰਾਲੀ ਆਪਣੀ ਹੈ।
ਇਹ ਤਸਵੀਰਾਂ ਬਈ ਕਾਲੀ ਰੌਣ ਪਿੰਡ ਦੇ ਨਾਲ, ਜਿੱਥੇ rajasthan 'ਚ ਜਿਹੜੇ ਸਾਡੇ ਪੰਜਾਬੀ ਭਰਾ ਬੈਠੇ ਆ, ਉਹਨਾਂ ਵੱਲੋਂ ਗਾਜਰਾਂ ਦੀ ਖੇਤੀ ਕੀਤੀ ਜਾਂਦੀ ਆ। ਇਹ ਹੁਣ ਸਾਧੂ ਵਾਲੀ ਮੰਡੀ ਜਾਊਗੀ?
ਸਾਧੂ ਵਾਲੀ ਮੰਡੀ ਲੈ ਕੇ ਜਾਵਾਂਗੇ ਸਵੇਰੇ। ਹੂੰ ਸੱਤਰ।
ਠੀਕ ਆ। ਤੇ ਰੇਟ ਮਿਲ ਜਾਂਦਾ ਇਹਨਾਂ ਹੱਥੋਂ ਹੱਥੀ ਮੰਡੀਆਂ 'ਚ?
ਹਾਂ ਹਾਂ, ਮੰਡੀਆਂ ਹੱਥੋਂ ਹੱਥੀ ਸਾਧੂ ਵਾਲੀ।
ਤੇ ਕੋਈ ਦਿੱਕਤ ਕੋਈ ਤੁਹਾਨੂੰ ਲੱਗੇ ਵੀ ਜਿਹੜੇ ਲੋਕ ਨਵੀਂ ਖੇਤੀ ਕਰਨਾ ਚਾਹੁੰਦੇ, ਤੁਹਾਨੂੰ ਲੱਗੇ ਵੀ ਆਹ ਦਿੱਕਤਾਂ ਆ ਸਕਦੀਆਂ?
ਹੂੰ ਨਾ ਨਾ, ਕੋਈ ਕੋਈ ਦਿੱਕਤ ਨਹੀਂ ਸਾਨੂੰ, ਵਧੀਆ ਖੇਤੀ ਹੈ।
ਵਧੀਆ
ਅੱਗੇ ਵਾਲੀ ਫਸਲ ਬੀਜੋ ਤਾਂ ਗਾਜਰਾਂ ਸਟਾਰਟ ਕਰੋ, ਨੌਵੇਂ ਮਹੀਨੇ 'ਚ ਗਾਜਰ ਸਟਾਰਟ ਕਰੋ ਬੀਜਣੀ।
ਠੀਕ ਹੈ, ਠੀਕ ਠੀਕ ਹੈ ਬਾਈ, ਧੰਨਵਾਦ।
ਨਵਾਂ ਬੀਜ ਸਾਧੂ ਸ਼ਹਿਰ ਤੋਂ ਬੀਜ ਲਿਆਓ ਜਾਂ ਗੰਗਾ ਨਗਰ ਤੋਂ ਬੀਜ ਲਿਆਓ।
ਠੀਕ ਹੈ।
ਹੂੰ ਨਵੀਂ ਤਸਵੀਰ ਤੋਂ।
ਤੇ ਸਪਰੇਅ ਸਪਰੂ
ਸਪਰੇਅ ਦੋ ਵਾਰੀ ਕਰੀ ਸੀ ਅਸੀਂ, ਕਚਰੇ ਵਾਸਤੇ ਕਰੀ ਸੀ ਪੀਕੀ ਨਾਮ ਨੂੰ।
ਉਵੇਂ ਕੋਈ ਦਿੱਕਤ ਨਹੀਂ ਆਉਂਦੀ?
ਹਾਂ, ਰੋਟਾਵੀਟਰ ਮਾਰ ਕੇ ਕੰਪਿਊਟਰ ਵਾਹਨ ਹੋਣਾ ਚਾਹੀਦਾ ਇਹਦਾ।
ਠੀਕ ਆ।
ਹੂੰ
ਇਹ ਹੁਣ ਕਿੰਨੇ?
ਪੈਂਤੀ ਖਾਲੀਆਂ ਚ ਭਰੀ ਆ ਟਰਾਲੀ।
ਪੈਂਤੀ ਖਾਲੀਆਂ 'ਚ ਭਰੀ ਹੈ, ਡੂਢ ਕੁ ਵਿੱਘਾ ਹੋਊਗਾ।
ਹਾਂ, ਆਹ ਤਾਂ ਡੂਢ ਵਿੱਘਾ, ਪੈਂਤੀ ਖਾਲੀਆਂ ਚ ਟਰਾਲੀ ਭਰੀ ਚੁੱਕੀ ਹੈ, ਤਿੰਨ ਟਰਾਲੀਆਂ ਭਰ ਜਾਣੀਆਂ ਡੂਢ ਵਿੱਘੇ ਚ।
ਠੀਕ ਆ, ਟੋਟਲ ਜਿੰਨਾ ਲਾ ਰੱਖਿਆ।
ਹਾਂ, ਟੋਟਲ ਸੱਤਰ ਕੱਟੇ, ਦੋ ਸੌ ਨੱਬੇ ਕੱਟੇ ਹੋ ਜੇ, ਅੱਸੀ ਕੱਟੇ ਹੋ ਜੇ, ਇਹ ਟਾਰਗੇਟ ਹੈ ਸਾਡਾ।
ਠੀਕ ਆ। ਹੂੰ ਠੀਕ ਆ ਬਾਈ, ਧੰਨਵਾਦ ਬਾਈ ਬਹੁਤ ਬਹੁਤ।
ਧੰਨਵਾਦ ਜੀ। ਤੇ ਚਾਹ ਪੀ ਲਓ।
ਬਸ ਮਿਹਰਬਾਨੀ।
ਹੈਂ, ਨਹੀਂ, ਥੋੜ੍ਹੀ ਜਿਹੀ ਲੈ ਲਓ।
ਬਣੀ ਪਈ ਆ। ਤੇ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ ਵੀ ਥੋੜ੍ਹੇ ਦਿਨਾਂ 'ਚ ਆਪਾਂ rajasthan ਦਾ ਟੂਰ ਆ ਜਿਹੜਾ ਉਹ ਸ਼ੁਰੂ ਵੀ ਕਰਾਂਗੇ। ਤੇ ਇਹ rajasthan ਦੇ ਵਿੱਚ ਜਿਹੜੇ ਕਿਸਾਨ ਭਰਾ ਸਾਡੇ ਬੈਠੇ ਆ ਪੰਜਾਬੀ, ਇੱਥੋਂ Punjab ਸੂਬਾ ਵੀ ਨੇੜੇ ਹੀ ਆ, ਜ਼ਿਆਦਾ ਦੂਰ ਨਹੀਂ ਆ। ਤੇ ਜਦੋਂ ਪਿੰਡ ਤੋਂ ਵਾਪਸ ਜਾ ਰਹੇ ਸੀ ਤਾਂ ਰਸਤੇ 'ਚ ਸਾਨੂੰ ਇਹ ਦਿਸੇ ਤੇ ਤੁਹਾਨੂੰ ਦਿਖਾਇਆ ਵੀ ਕਿਵੇਂ ਗਾਜਰਾਂ ਦੀ ਜਿਹੜੀ ਖੇਤੀ ਆ ਉਹ ਹੁੰਦੀ ਹੈ ਤੇ ਕਿੰਨੀ ਕੁ ਕਮਾਈ ਆ। ਇਹ rajasthan ਦਾ ਸੀਨ ਹੈ, ਪੈਲੀਆਂ ਵਧੀਆ ਇੱਧਰ ਵੀ rajasthan 'ਚ। ਤੇ ਚਾਹ ਵੀ ਪੀਂਦੇ ਆ ਬਾਬਿਆਂ ਕੋਲੋਂ, ਥੋੜ੍ਹੀ ਜਿਹੀ ਪਾ ਦਿਓ ਭੈਣੇ,
ਦੇ ਜੋਤੀ।
ਥੋੜ੍ਹੀ ਕਰ ਦਿਓ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ? ਹਾਂਜੀ, ਭਗਤ ਸਿੰਘ ਜੀ। ਪ੍ਰਤਾਪਪੁਰਾ।
ਇਹ ਵੀ ਕਿਉਂਕਿ ਸਾਡੇ ਜਿਹੜੇ ਪੰਜਾਬੀ ਭਰਾ ਚਾਹੇ ਕਿਸਾਨ ਭਰਾ, ਉਹ ਜਿਹੜੇ ਵੀ ਇਲਾਕੇ 'ਚ ਬੈਠੇ ਆ ਉਹ ਦਿਲੋਂ ਵਰਤਣ ਵਾਲੇ ਲੋਕ ਆ। ਤੇ ਇਹ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਦੇਖੋ ਸ਼ਾਹੀ ਨਜ਼ਾਰੇ ਜਿਹੜੇ ਖੇਤ ਦੇ। ਤੁਹਾਡਾ ਪਿੰਡ ਕਾਲੀ ਰੌਣੀ ਹੈ?
ਹਾਂ।
ਦੋਸਤੋ, ਇਹ ਸੀ ਅੱਜ ਦੀ ਖਾਸ ਵੀਡੀਓ rajasthan ਦਾ। ਤੁਹਾਨੂੰ ਪਿੰਡ ਵੀ ਦਿਖਾਇਆ ਤੇ kushti ਵੀ ਦਿਖਾਈ ਤੇ ਨਾਲ ਗਾਜਰਾਂ ਦੀ ਖੇਤੀ ਦੇ ਬਾਰੇ 'ਚ ਵੀ ਤੁਹਾਨੂੰ ਜਾਣਕਾਰੀ ਦਿੱਤੀ। ਤੇ ਠੰਡ ਇੱਥੇ ਵੀ ਬਹੁਤ ਪੈ ਰਹੀ ਹੈ ਤੇ ਮੈਂ ਧੰਨਵਾਦ ਕਰਦਾ ਬਾਈ ਰਾਜੂ ਦਾ ਜੋ ਆਪਣੀ ਗੱਡੀ ਲੈ ਕੇ ਮੇਰੇ ਕੋਲ ਆਏ ਤੇ ਅਸੀਂ ਪਿੰਡ 'ਚ ਜਾ ਕੇ ਆਏ ਤੇ ਸਾਡੀ ਆ ਵੀਡੀਓ ਬਣੀ। ਅੱਜ ਸੰਡੇ ਆ, ਐਤਵਾਰ ਦਾ ਦਿਨ ਆ ਤੇ
ਤੇ ਰਾਹ ਦੇ ਵਿੱਚ ਸਾਨੂੰ ਇੱਕ ਵਿਚਾਰਾ ਬਜ਼ੁਰਗ ਮਿਲ ਗਿਆ, ਉਹ ਵੀ ਸਾਡੇ ਨਾਲ ਹੀ ਬੈਠਾ ਹੈ, ਅਸੀਂ ਉਹਨੂੰ ਲੈ ਕੇ ਆਈ ਜਾਂਦੇ ਹਾਂ।
ਹਾਂ, ਆ ਵੇਖੋ, ਇਹ ਬਾਈ ਉੱਥੇ ਢੋਲ ਦੀ ਸੇਵਾ ਲੱਗੀ ਸੀ kushti ਅਖਾੜੇ ਦੇ ਵਿੱਚ ਇਹਨਾਂ ਦੀ, ਇਹਨਾਂ ਨੂੰ ਤਾਂ ਆ ਵੇਖ ਸਕਦੇ ਹੋ ਤੁਸੀਂ।
ਉਹਨੇ ਵੀ ਵਿਚਾਰੇ ਨੇ ਸ਼ਹਿਰ ਜਾਣਾ ਸੀ। ਤੇ ਪਿੱਛੇ ਆਹ ਬੈਠਾ ਬਾਈ ਪਿੱਛੇ, ਆਹ ਬੈਠਾ।
ਠੀਕ ਆ ਤਾਇਆ?
ਆ ਮੈਂ ਢੋਲੀ ਬੋਲਿਆ, ਢੋਲੀ ਬੋਲਦਾ, ਪਟਵਾਰੀ ਢੋਲੀ,
ਠੀਕ ਹੈ। ਨਾਂ ਕੀ ਹੈ ਤੁਹਾਡਾ? ਪਟਵਾਰੀ?
ਪਟਵਾਰੀ ਢੋਲੀ ਤੇ ਵਾਰਡ ਨੰਬਰ ਸੱਤ ਦਾ।
ਠੀਕ ਹੈ। ਅੱਜ ਐਤਵਾਰ ਦਾ ਦਿਨ ਸੀ, ਘਰੇ ਹੀ ਸੀ, ਸੋਚਿਆ ਆਪਾਂ ਪਿੰਡ 'ਚ ਨਾਲੇ ਤਾਂ kushti ਵੇਖਾਂਗੇ। ਤੇ ਵੀਡੀਓ ਚੰਗਾ ਲੱਗੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜਿਉਂਦੇ ਵਸਦੇ ਰਹੋ, ਦਾਤਾ ਜੀ ਸਭ ਨੂੰ ਖੁਸ਼ ਰੱਖੇ।